ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਸੀ ਜੀ ਸਲਵਾਰ ਸਟਿਚ ਕਰਨ। ਅੱਜ ਆਪਾਂ ਤੁਹਾਨੂੰ ਸਲਵਾਰ ਦੀ ਆਸਣ ਵਾਲੀ ਗੁੰਮ ਸਲਾਈ ਲਗਾਉਣੀ ਦੱਸਾਂਗੇ। ਦੇਖੋ ਜੀ, ਆਹ ਆਪਣੀ ਸਲਵਾਰ ਦਾ ਸਿੱਧਾ ਪਾਸਾ ਹੈਗਾ। ਆ ਲਓ ਜੀ, ਆਹ ਹੈਗਾ ਆਪਣਾ ਸਿੱਧਾ ਪਾਸਾ ਤੇ ਆਹ ਹੈਗਾ ਆਪਣਾ ਉਲਟਾ ਪਾਸਾ। ਆਪਾਂ ਸਲਾਈ ਲਾਉਣੇ ਹੁੰਨੇ ਆ ਉਲਟੇ ਪਾਸੇ, ਪਰ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਗੁੰਮ ਸਲਾਈ ਕਿੱਦਾਂ ਲਾਉਣੀ ਆ। ਜਦੋਂ ਆਪਾਂ ਦੇਖੋ ਜੀ ਗੁੰਮ ਸਲਾਈ ਲਾਉਣੀ ਆ, ਆਪਾਂ ਪਹਿਲਾਂ ਸਿੱਧੇ ਪਾਸੇ ਬਿਲਕੁਲ ਨਾਲ ਨਾਲ ਸਲਾਈ ਲਾਉਣੀ ਆ। ਆ ਦੇਖੋ ਜੀ, ਆਪਾਂ ਬਿਲਕੁਲ ਕੱਪੜੇ ਦੇ ਨਾਲ ਨਾਲ ਸਲਾਈ ਲਗਾ ਲੈਣੀ। ਆ ਦੇਖੋ, ਆ ਲਾ ਲਈ ਜੀ ਆਪਾਂ ਸਲਾਈ ਇਸ ਤਰ੍ਹਾਂ। ਆ ਲਓ ਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਆਪਣੀ ਸਲਵਾਰ ਉਲਟੀ ਕਰ ਲੈਣੀ ਆ। ਆਪਣਾ ਕੱਪੜਾ ਇਸ ਤਰ੍ਹਾਂ ਉਲਟਾ ਕਰ ਲੈਣਾ। ਆ ਦੇਖੋ ਜੀ, ਆਪਾਂ ਉਲਟਾ ਕਰ ਲਿਆ। ਹੁਣ ਆਪਾਂ ਸਲਾਈ ਲਾਉਣੀ ਆ ਜਿਹੜੀ ਆਪਾਂ ਲਾਉਣੇ ਹੁੰਨੇ ਆ ਇੰਨੀ ਇੰਨੀ ਅੱਧਾ ਅੱਧਾ ਇੰਚ ਦੀ। ਆ ਲਓ ਜੀ, ਆਪਣੀ ਲੱਗੀ ਸਲਾਈ। ਦੇਖੋ, ਆਪਣਾ ਉਲਟਾ ਪਾਸਾ ਹੈਗਾ। ਨਹੀਂ ਜੇ ਆਪਾਂ ਗੁੰਮ ਸਲਾਈ ਨਹੀਂ ਲਾਉਂਦੇ ਹੈਗੇ ਤਾਂ ਆਪਣੇ ਇਧਰਲੇ ਪਾਸੇ ਜੀ ਬਹੁਤ ਧਾਗੇ ਦਿਖਦੇ ਹੁੰਦੇ ਆ, ਨਿਕਲ ਜਾਂਦੇ ਨੇ। ਆਹ ਹੈਗਾ ਦੇਖੋ ਜੀ ਆਪਣਾ ਸਲਵਾਰ ਦਾ ਸਿੱਧਾ ਪਾਸਾ। ਦੇਖੋ ਨਾ ਇੱਧਰ ਕੋਈ ਧਾਗਾ। ਹੁਣ ਆਪਾਂ ਜੀ ਇਹਦੇ ਉੱਪਰ ਇੱਕ ਸਲਾਈ ਹੋਰ ਲਾਉਣੀ ਹੈ। ਆ ਲਓ ਜੀ, ਆਪਣੀ ਆਸਣ ਵਾਲੀ ਸਲਾਈ ਲੱਗ ਗਈ, ਤੁਹਾਨੂੰ ਦਿਖਾਉਣੇ ਹੈਗੇ। ਆ ਦੇਖੋ ਜੀ, ਆਹ ਲੱਗ ਗਈ ਆਪਣੀ ਆਸਣ ਵਾਲੀ ਸਲਾਈ। ਇਸ ਤਰ੍ਹਾਂ ਜੀ ਬਹੁਤ ਹੀ ਸਫਾਈ ਦੇ ਨਾਲ ਸਲਾਈ ਲੱਗ ਜਾਂਦੀ ਹੈਗੀ। ਜੇ ਤੁਹਾਨੂੰ ਆਪਣਾ ਆਸਣ ਵਾਲੀ ਸਲਾਈ ਲਗਾਉਣ ਦਾ ਤਰੀਕਾ ਠੀਕ ਲੱਗਿਆ ਹੋਵੇ ਤਾਂ please like, comment and subscribe. ਧੰਨਵਾਦ।